ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਈ, ਅੱਜ ਆਪਾਂ ਹੁਣ ਤੁਹਾਨੂੰ ਦੱਸਣ ਜਾ ਰਹੇ ਹਾਂ ਜਿਵੇਂ ਕਿ ਕਿਸਾਨ ਅੰਦੋਲਨ ਫਿਰ ਤੋਂ ਸ਼ੁਰੂ ਹੋ ਗਿਆ, ਜੋ ਕਿ ਬਾਈ ਕੱਲ ਆਪਣੇ ਕਿਸਾਨਾਂ ਦੇ ਉੱਪਰ ਫਿਰ ਤੋਂ ਆਪਾਂ ਨੂੰ ਪਤਾ ਜੋ ਗੈਸ ਧੂੰਆਂ ਬੰਬ ਆਪਾਂ ਕਹਿ ਦਿੰਨੇ ਆ ਵੀ ਆਂਸੂ ਬੰਬ, ਐ ਵੀ ਕਹਿ ਦਿੰਦਾ ਉਹਨਾਂ ਨੂੰ, ਜੋ ਕਿ ਉਹਨਾਂ ਨੇ ਇੱਕ ਨਸ਼ੀਲੀ ਦਵਾਈ ਹੁੰਦੀ ਹੈ ਜਿਹਦੇ ਵਿੱਚ ਬਈ, ਤੇ ਜਿਹਦਾ ਕਰਕੇ ਆਪਣੇ ਕਿਸਾਨ ਭਰਾਵਾਂ ਨੂੰ ਵੀ ਨੁਕਸਾਨ ਆ, ਕਿਉਂਕਿ ਉਹ ਪਹਿਲਾਂ ਨੇ ਉਹਨਾਂ ਨੇ ਕੱਲ ਦੀ ਵੀਡੀਓ ਵਿੱਚ ਦੇਖਿਆ ਸੀ, ਪਹਿਲਾਂ ਉਹਨਾਂ ਨੇ ਆਪਣੇ ਕਿਸਾਨਾਂ ਦੇ ਉੱਪਰ ਫੁੱਲ ਵਰਸਾਏ ਗਏ, ਦੂਸਰੀ ਵਾਰ ਉਹਨਾਂ ਨੇ ਇੱਕ ਚਾਲ ਸੀ, ਜਦੋਂ ਕੋਲੇ ਪਹੁੰਚ ਗਏ ਉਦੋਂ ਉਹਨਾਂ ਦੇ ਉੱਪਰ ਅੱਥਰੂ ਗੈਸ ਦੇ ਗੋਲੇ ਸਿੱਟੇ ਗਏ, ਜਿਹਦਾ ਕਿ ਬਹੁਤ ਨੁਕਸਾਨ ਆ ਤੇ ਆਪਣੇ ਘੱਟੋ ਘੱਟ ਕਿਸਾਨ 7-8 ਤਾਂ ਜ਼ਖਮੀ ਹੋ ਗਏ ਬਈ। ਐਂਬੂਲੈਂਸ ਜਿਵੇਂ ਅਸੀਂ ਦੇਖਿਆ ਵੀ ਬਹੁਤ ਅਤਿਆਚਾਰ ਹੋ ਰਿਹਾ, ਬਹੁਤ ਗਲਤ ਹੋ ਰਿਹਾ। ਇਹ ਬਈ ਕਿਉਂ ਹੋ ਰਿਹਾ? ਕਿਉਂਕਿ ਆਪਣੇ ਲੋਕਾਂ ਦੀ ਗਲਤੀ ਆ। ਇਹਨਾਂ ਨੇ ਪਹਿਲਾਂ ਇਹਨਾਂ ਨੂੰ ਸਰਕਾਰਾਂ ਨੂੰ ਵੋਟਾਂ ਪਾ ਕੇ ਕੁਰਸੀਆਂ ਤੇ ਬਿਠਾ ਦਿੰਦੇ ਆ, ਬਾਅਦ 'ਚ ਆਪ ਨੂੰ ਹੀ ਇਹ ਅੰਜਾਮ ਭੁਗਤਣੇ ਪੈਂਦੇ ਆ। ਹਰ ਵਾਰ ਹਰ ਸਾਲ ਆਪਾਂ ਨੂੰ ਪਤਾ ਗਾ ਵੀ ਇਹਨਾਂ ਦਾ ਉੱਥੇ ਧਰਨਿਆਂ ਦੇ ਵਿੱਚ ਲੰਘ ਜਾਂਦਾ ਗਾ। ਹਰ ਸਾਲ ਜਦੋਂ ਹੀ ਦੇਖ ਲਓ ਤੁਸੀਂ, ਪਹਿਲਾਂ ਵੀ Shambhu Border ਦੇ ਉੱਪਰ ਕਿੰਨਾ ਅਤਿਆਚਾਰ ਹੋਇਆਗਾ ਆਪਣੇ ਕਿਸਾਨ ਭਰਾਵਾਂ ਨਾਲ ਤੇ ਕਿੰਨਿਆਂ ਦੀਆਂ ਉਦੋਂ ਵੀ ਹੱਤਿਆ ਹੋਈਆਂ ਤੇ ਆ ਹੁਣ ਵੀ ਕਿੰਨੇ ਲੋਕ ਘਾਇਲ ਹੋ ਗਏ। ਆ ਕੱਲ ਦੀਆਂ ਵੀਡੀਓ ਵਿੱਚ ਦੇਖਿਆ ਸੀ ਜੋ ਕਿਸਾਨ ਭਰਾ 7-8 ਜ਼ਖਮੀ ਕੀਤੇ ਗਏ ਤੇ ਜਿਹੜੇ ਉਹ ਰਬੜ ਦੇ ਰੌਂਦ ਮਾਰਦੇ ਆ ਤੇ ਉਹਨਾਂ ਨਾਲ ਪਲਾਸਟਿਕ ਦੀਆਂ ਗੋਲੀਆਂ, ਉਹਨਾਂ ਨਾਲ ਵੀ ਬਈ ਬਹੁਤ ਘਾਇਲ ਕਰਤੇ। ਜਿਹੜਾ ਕਿ ਇਹਨਾਂ ਨੇ ਇਨਸਾਫ ਦੇਣਾ ਕੀ ਹੈ, ਸਮਾਂ ਦੀ ਉਲਟਾ ਗਲਤ ਅੰਜਾਮ ਕਰ ਰਹੇ ਆ ਆਪਣੇ ਕਿਸਾਨ ਭਰਾਵਾਂ ਨਾਲ। ਇਹ ਸਰਕਾਰ ਜਦੋਂ ਦੀ ਵੀ ਆਈ ਆ ਬਈ, ਉਦੋਂ ਦੇ ਧਰਨੇ ਹੀ ਲੱਗੇ ਆ, ਲੋਕਾਂ ਤੇ ਅਤਿਆਚਾਰ ਹੋਇਆ। ਘੱਟੋ ਘੱਟ 3 ਸਾਲ ਹੋ ਗਏ ਇਸ ਸਰਕਾਰ ਨੂੰ ਆਈ ਨੂੰ, ਹਜੇ ਤੱਕ ਕੋਈ ਇਹਨਾਂ ਨੇ ਸਾਡੀ ਸੁਣਵਾਈ ਨਹੀਂ ਕਰੀ। ਜੋ ਵੀ ਕੋਈ ਆਪਦਾ ਹੱਕ ਮੰਗਦਾ ਤਾਂ ਲੋਕਾਂ ਤੇ ਅਤਿਆਚਾਰ ਹੋਇਆ ਬਈ ਥਾਂ ਥਾਂ ਦੇ ਉੱਪਰ। ਹਜੇ ਪਤਾ ਨਹੀਂ ਕਿੰਨਾ ਕੁ ਹੋਣਾਗਾ, ਲੱਖਾਂ ਜਾਨਾਂ ਵਗ ਗਈਆਂ ਪਹਿਲਾਂ। ਇਦੋਂ ਪਹਿਲਾਂ ਜਦੋਂ ਪਹਿਲਾਂ ਧਰਨਾ ਲੱਗਿਆ ਸੀ, ਉਦੋਂ ਸੈਂਟਰ ਸਰਕਾਰ ਨਾਲ ਪੇਚਾ ਪਿਆ ਸੀ ਕਿਸਾਨਾਂ ਦਾ, ਉਦੋਂ ਵੀ ਕਿੰਨੇ ਆਪਣੇ ਕਿਸਾਨ ਭਰਾਵਾਂ ਦੇ ਪੁੱਤਰ ਵੀ ਮਰ ਗਏ, ਕਿੰਨੇ ਬਜ਼ੁਰਗਾਂ ਦੇ ਮਾਰਿਆ ਗਿਆ, ਕਿੰਨੇ ਅਤਿਆਚਾਰ ਕਰਿਆ। ਹਜੇ ਪਤਾ ਨਹੀਂ ਹੋਰ ਕਿੰਨਾ ਕੁ ਚਿਰ ਅੰਦੋਲਨ ਚੱਲੂ, ਕਿਉਂਕਿ ਆਪਦੇ ਜੋ ਮੰਗਾਂ ਆਪਦੀਆਂ ਮੰਗਣਾ ਚਾਹੁੰਦੇ ਆ ਬਈ, ਮੰਗਾਂ ਦੇਣ ਦੀ ਬਜਾਏ ਉਹਨਾਂ ਨੂੰ ਸਜ਼ਾ ਦਿੱਤੀ ਜਾਂਦੀ ਆ। ਸਿੱਧਾ ਸਾਫ਼ ਪਤਾ ਲੱਗਦਾ ਪੰਜਾਬ ਸਰਕਾਰ ਦਾ ਹੱਥ ਆ ਤੇ ਸੈਂਟਰ ਸਰਕਾਰ ਦਾ ਹੱਥ ਆ ਇਹਨਾਂ ਦੇ ਵਿੱਚ। ਲੋਕਾਂ ਦੇ ਉੱਪਰ ਧੂਏ ਗੈਸ, ਅੱਥਰੂ ਬੰਬ ਜਿਹਨੂੰ ਕਿਹਾ ਜਾਂਦਾ, ਚਲੋ ਜੋ ਵੀ ਲਾ ਲਓ, ਇਹ ਨਸ਼ੀਲੀ ਦਵਾਈ ਹੁੰਦੀ ਹੈ, ਇਹਦੇ ਵਿੱਚ ਆਂਸੂ ਗੈਸ ਕਹਿ ਲਓ, ਅੱਥਰੂ ਗੈਸ ਗੋਲੇ ਕਹਿ ਲਓ ਅੱਥਰੂ ਗੈਸ ਦੇ, ਤੇ ਇਹ ਸਾਰਾ ਕੁਝ ਆਪਾਂ ਨੂੰ ਨੁਕਸਾਨ ਪਹੁੰਚਾਉਣ ਵਾਸਤੇ ਹੈ। ਜੋ ਵੀ ਪਹਿਲਾਂ ਇਹਨਾਂ ਨੇ ਕੀ ਕਰਿਆ, ਤੁਸੀਂ ਵੀਡੀਓ ਵਿੱਚ ਦੇਖਿਆ ਹੀ ਹੋਊਗਾ, ਪਹਿਲਾਂ ਫੁੱਲ ਵਰਸਾਏ ਗਏ ਕਿਸਾਨਾਂ ਤੇ, ਜਦੋਂ ਨਜ਼ਦੀਕ ਪਹੁੰਚ ਗਏ, ਉਹਨਾਂ ਦੇ ਕੋਲੇ ਪਹੁੰਚ ਗਏ, ਉਦੋਂ ਇਹਨਾਂ ਨੇ ਗੋਲੀਆਂ ਮਾਰਨੀਆਂ ਸ਼ੁਰੂ ਕਰਤੀਆਂ ਤੇ ਧੂਏ ਅੱਥਰੂ ਗੈਸ ਦੇ ਗੋਲੇ ਉਹ ਸਿੱਟਣੇ ਸ਼ੁਰੂ ਕਰਤੇ।
ਵੀ ਹੁਣ ਐਂ ਦੱਸੋ, ਸਾਨੂੰ ਆਪਦਾ ਇਨਸਾਫ ਲੈਣ ਵਾਸਤੇ ਮਰਨਾ ਪਊਗਾ ਦੁਬਾਰਾ ਤੋਂ? ਕਿੰਨੇ ਲੋਕਾਂ ਦੀ ਜਾਨ ਲੈ ਲਈ, ਹੋਰ ਹਜੇ ਹੋਰ ਕਿੰਨਿਆਂ ਕੁ ਦੀ ਲੈਣਗੇ ਜਾਨ? ਬਹਿ ਕੇ ਵੀ ਗੱਲ ਹੋ ਸਕਦੀ ਆ। ਇਹਦਾ ਕਰਕੇ ਬਈ ਹੁਣ ਪੰਜਾਬੀਆਂ ਨੂੰ ਇੰਨੀ ਕੁ ਅਪੀਲ ਆ, ਆਪਣੇ ਪੰਜਾਬ 'ਚ ਇੱਕ ਘਾਟ ਆ, ਇਕਜੁੱਟ ਹੋ ਕੇ ਨਹੀਂ ਚੱਲਦੇ, ਕਿਉਂਕਿ ਹਰ ਸਾਲ ਆਪਣਾ ਬਾਰਡਰਾਂ ਦੇ ਉੱਪਰ ਲੰਘ ਜਾਂਦਾ ਤੇ ਜਦੋਂ ਕੋਈ ਆਪਣੀ ਫਸਲ ਦੀ ਵਾਰੀ ਆਉਂਦੀ ਆ, ਜਦੋਂ ਪੱਕ ਜਾਂਦੀ ਆ, ਉਦੋਂ ਉਹ ਮੰਡੀਆਂ 'ਚ ਰੁਲਦੀ ਆ। ਇਹ ਕਿਹਦੀ ਘਾਟ ਆ? ਸਰਕਾਰਾਂ ਦੀ ਘਾਟ ਆ, ਜਿਹੜੀਆਂ ਕੋਈ ਸਾਨੂੰ ਨੌਕਰੀਆਂ ਦੇ ਵਾਅਦੇ ਕਰੇ ਕਿ ਇਹਨਾਂ ਨੇ ਨਹੀਂ ਦਿੱਤੇ, ਹਜੇ ਨੌਕਰੀ ਕੋਈ ਨਹੀਂ, ਕਿਉਂਕਿ 12 ਐਮਏ ਐਮਏ ਡਬਲ ਕਰ ਕਰਕੇ ਮੁੰਡੇ ਕੁੜੀਆਂ ਇੱਧਰ ਦਿਹਾੜੀਆਂ ਮਜ਼ਦੂਰੀਆਂ ਕਰ ਰਹੇ ਆ, ਕੋਈ ਨੌਕਰੀਆਂ ਨਹੀਂ। ਜੇ ਨੌਕਰੀ ਮਿਲਦੀ ਆ, ਪੈਸੇ ਨਾਲ ਮਿਲਦੀ ਆ। ਇਹਦੇ ਵਾਅਦੇ ਹਜੇ ਤੱਕ ਕੋਈ ਨਜ਼ਰ ਨਹੀਂ ਆਏ ਸਾਨੂੰ ਤਾਂ, ਜਿਹੜੇ ਇਹਨੇ ਕਰੇ ਸੀਗੇ ਵੀ ਆਹ ਇਹਨੇ ਨਿਭਾਇਆ ਭਾਈ, ਕੋਈ ਆਹ ਇਹਨੇ ਕੰਮ ਕਰੇ ਆ, ਉਹ ਕਰਿਆ ਨਾ। ਪੰਜਾਬ ਦੇ ਵਿੱਚ ਇਹ ਭਾਸ਼ਣ ਦੇ ਵਿੱਚ ਕਹਿੰਦਾ ਹੁੰਦਾ ਮੈਂ ਨੌਕਰੀਆਂ ਦਿੱਤੀਆਂ, ਸਾਡੇ ਕਿਤੇ ਵੀ ਨੌਕਰੀ ਕਿਸੇ ਨੂੰ ਨਹੀਂ ਮਿਲੀ। ਜੇ ਮਿਲੀ ਆ ਤਾਂ ਬਈ ਕਮੈਂਟ ਜ਼ਰੂਰ ਕਰੋ ਜੀ, ਕਿਸੇ ਦੇ ਸ਼ਹਿਰ ਦੇ ਪਿੰਡ 'ਚ ਮਿਲੀ ਆ ਤਾਂ। ਇਹਦੇ ਸਿਰਫ ਇੱਕ ਝੂਠ ਆ, ਤੂਫਾਨ, ਝੂਠ ਤੂਫਾਨ ਮਾਰ ਕੇ ਲੋਕਾਂ ਤੋਂ ਵੋਟਾਂ ਪਵਾ ਲੈਂਦੇ ਆ, ਆਪਣੇ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰ ਲੈਂਦੇ ਆ। ਆ ਹੁਣ ਫੇਰ ਇਹ ਤਿੰਨ ਸੀਟਾਂ ਪੰਜਾਬ ਦੇ ਵਿੱਚੋਂ ਜਿੱਤ ਚੁੱਕੇ, ਉਹ ਆਪਾਂ ਨੂੰ ਸਾਰਿਆਂ ਨੂੰ ਪਤਾ। ਚੱਬੇਵਾਲ ਤੇ ਗਿੱਦੜਬਾਹਾ, ਬਰਨਾਲਾ, ਤਿੰਨੇ ਸੀਟਾਂ ਪੰਜਾਬ ਦੇ ਵਿੱਚੋਂ ਇਹ ਲਿਆ ਚੁੱਕੇ। ਉਹਨਾਂ ਚੋਂ ਚਾਰ ਸੀਟਾਂ ਸੀਗੀਆਂ, ਤਿੰਨ ਸੀਟਾਂ ਇਹਨਾਂ ਨੇ ਸਾਫ਼ ਕਰਤਾ। ਫਿਰ ਵੀ ਲੋਕ ਨਹੀਂ ਭਿੱਜਦੇ ਇਹਨਾਂ ਤੇ, ਫਿਰ ਤੋਂ ਵੋਟਾਂ ਪਾ ਕੇ ਇਹਨਾਂ ਨੂੰ ਜਿਤਾ ਦਿੰਦੇ ਆ, ਕਿਉਂਕਿ ਇੰਨਾ ਅੱਤਿਆਚਾਰ ਹੋਈ ਜਾਂਦਾ, ਇੰਨਾ ਅਪਰਾਧ ਵੱਧ ਗਿਆ ਆਪਣੇ ਪੰਜਾਬ ਦੇ ਵਿੱਚ। ਨਸ਼ਾ, ਇਹਨਾਂ ਨੇ ਵਾਅਦਾ ਕੀਤਾ ਸੀ 26 ਜਨਵਰੀ ਨੂੰ ਵੀ ਮੈਂ ਚਿੱਟਾ ਬੰਦ ਕਰ ਦੂੰ, ਨਾ ਉਹ ਬੰਦ ਹੋਇਆ ਇਹਦੇ ਤੋਂ। ਤੇ ਹੋਰ ਵੀ ਜੋ ਲੋਕਾਂ ਨਾਲ ਪਹਿਲਾਂ 2500 ਤਾਂ ਪੈਨਸ਼ਨ ਹੀ ਲੈ ਲੈਣ ਆਪਣੇ ਬਜ਼ੁਰਗ ਮਾਤਾ ਭੈਣਾਂ, ਜਿਨ੍ਹਾਂ ਨਾਲ ਵਾਅਦਾ ਕਰਿਆ ਸੀ ਹਰ ਮਹੀਨੇ ਦੀ ਮਹੀਨੇ 1000 ਰੁਪਈਆ ਖਾਤੇ 'ਚ ਪਾਊਂ, ਉਹ ਨਹੀਂ ਇਹਦਾ ਕੋਈ ਹਜੇ ਆਇਆਗਾ। ਇਸ ਕਰਕੇ ਕਹਿੰਦੇ ਆ ਬਈ ਲੋਕਾਂ ਦੇ ਵਿੱਚ ਘਾਟ ਆ, ਇਹਨਾਂ ਨੂੰ ਵੋਟਾਂ ਇਹ ਧਿਆ ਕੇ ਲੋਕਾਂ ਨੂੰ ਗੁੰਮਰਾਹ ਕਰ ਲੈਂਦੇ ਆ, ਵੋਟਾਂ ਪਵਾ ਕੇ ਫੇਰ ਇਹਨਾਂ ਦਾ ਉਹੀ ਹਾਲ, ਫੇਰ ਇਹਨਾਂ ਨੇ ਲਾਠੀਆਂ ਚਾਰਜ ਕਰਨੀਆਂ। ਜਿਹਨੂੰ ਜੀ ਕਰਿਆ ਉਸੇ ਦੀ ਮਾਰਦੇ ਆ ਡਾਂਗ। ਤੇ ਜਦੋਂ ਹੀ ਦੇਖਦੇ ਆ, ਜਦੋਂ ਕੋਈ ਆਪਦੀ ਧਰਨਾ ਲਾਵਾਂਗੇ ਤੇ ਉਦੋਂ ਇਹ ਖਾਲਿਸਤਾਨੀ ਕਹਿ ਕੇ ਪਰਚੇ ਪਾ ਕੇ ਅੰਦਰ ਸੁੱਟ ਦਿੰਦੇ ਆ। ਆਹ ਹੁਣ ਅੱਜ ਤੋਂ ਆ 5-7 ਦਿਨ ਪਹਿਲਾਂ ਦੀ ਗੱਲ ਆ, ਜੋ ਜਗਜੀਤ ਸਿੰਘ ਡੱਲੇਵਾਲ ਕਿਸਾਨ ਜੋ ਆਗੂ, ਉਹਨੂੰ ਇਹਨਾਂ ਨੇ ਜੇਲ੍ਹ ਦੇ ਵਿੱਚ ਸੁੱਟਿਆ ਗਿਆ ਸੀ, ਨਜ਼ਰਬੰਦ ਕਰ ਲਿੱਤਾ ਗਿਆ ਸੀ। ਜਦੋਂ ਧਰਨਾ ਇਹਨਾਂ ਨੇ ਜਾਰੀ ਰੱਖਿਆ ਤਾਂ ਉਸ ਤੋਂ ਬਾਅਦ ਇਹਨਾਂ ਨੇ 5-7 ਦਿਨ ਬਾਅਦ ਉਹਨੂੰ ਛੱਡਿਆ ਗਾ, ਕਿਉਂਕਿ ਇਹਨਾਂ ਨੂੰ ਪਤਾ ਸੀ ਵੀ ਹੁਣ ਜੋ ਮੇਨ ਬੰਦਾ ਉਹਨਾਂ ਦਾ ਸੀ ਗ੍ਰਿਫਤਾਰ ਕਰ ਲਿਆ, ਵੀ ਹੁਣ ਇਹ ਥਾਣੇ ਦੇ ਵਿੱਚ ਧਰਨਾ ਵੀ ਲਾ ਸਕਦੇ, ਕੁਝ ਵੀ ਕਰ ਸਕਦੇ, ਜਿੱਥੇ ਡੱਲੇਵਾਲ ਸਾਹਿਬ ਨੂੰ ਰੱਖਿਆ ਗਿਆ ਸੀ। ਵੀ ਨਵੀਆਂ ਤੋਂ ਨਵੀਆਂ ਖਬਰਾਂ ਆਉਂਦੀਆਂ। ਕੱਲ੍ਹ ਵੀ ਅਸੀਂ ਦੇਖਿਆ ਬਹੁਤ ਕਿਸਾਨਾਂ ਦੇ ਉੱਤੇ ਯਾਰ ਅੱਤਿਆਚਾਰ ਹੋਈ ਜਾਂਦਾ ਤੇ ਗੋਲੀਆਂ ਜੋ ਰਬੜ ਦੇ ਪਲਾਸਟਿਕ ਦੇ ਰੌਂਦ ਆ, ਉਹ ਜਦੋਂ ਜੇ ਕਿਸੇ ਦੇ ਵੀ ਵੱਜ ਜੇ ਤਾਂ ਉਹ ਬਈ ਹੱਡੀ ਵੀ ਤੋੜ ਸਕਦੀ ਹੈ, ਕੁਝ ਵੀ, ਜੇ ਸਿਰ 'ਚ ਲੱਗ ਕੇ ਮੌਤ ਵੀ ਹੋ ਸਕਦੀ ਹੈ, ਕੁਝ ਵੀ ਹੋ ਸਕਦਾ। ਇਹਦਾ ਕਰਕੇ ਕਹਿੰਦੇ ਆ ਬਈ ਇਹ ਆਪਣੇ ਲੋਕਾਂ ਦੀ ਵੀ ਘਾਟ ਆ, ਕਿਉਂਕਿ ਪੰਜਾਬ ਦੇ ਵਿੱਚ ਇਹ ਸਰਕਾਰ ਜਦੋਂ ਦੀ ਆਈ ਆ, ਉਦੋਂ ਦਾ ਅੱਤਿਆਚਾਰ ਹੀ ਹੋਇਆ, ਆਪਾਂ ਨੂੰ ਸਾਰਿਆਂ ਨੂੰ ਪਤਾ, ਧਰਨੇ ਥਾਂ ਥਾਂ ਦੇ ਉੱਪਰ ਤੇ ਬਾਕੀ ਹੋਰ ਵੀ ਬਹੁਤ, ਜਿਵੇਂ ਜਦੋਂ ਦੀ ਇਹ ਸਰਕਾਰ ਆਈ ਆ, ਉਦੋਂ ਦਾ ਆਪਣੇ ਕਿਸਾਨ ਭਰਾਵਾਂ ਦੇ ਅੰਦੋਲਨ ਜਦੋਂ ਦਾ ਚੱਲੀ ਜਾਂਦਾ ਬਈ, ਕਿੰਨਿਆਂ ਦੀਆਂ ਤਾਂ ਮੌਤਾਂ ਹੀ ਹੋ ਗਈਆਂ, ਆਪਾਂ ਨੂੰ ਪਤਾ ਹੈਗਾ। 3 ਸਾਲ ਹੋ ਗਏ ਸਰਕਾਰ ਆਈ ਨੂੰ, ਉਦੋਂ ਦਾ ਕੋਈ ਕਿਸੇ ਨੂੰ ਇਨਸਾਫ ਨਹੀਂ, ਸਭ ਉਲਟਾ ਇਹਨਾਂ ਨੂੰ ਸਜ਼ਾ ਦਿੱਤੀ ਜਾਂਦੀ ਹੈ ਜੋ ਵੀ ਆਪਣਾ ਹੱਕ ਮੰਗਦੇ ਆ। ਹੱਕ ਜੋ ਵੀ ਮੰਗਦਾ, ਹੱਕ ਮੰਗਣ ਵਾਸਤੇ ਮਰਨਾ ਪਊ ਹੁਣ ਆਪਾਂ ਨੂੰ, ਕਿਉਂਕਿ ਸਰਕਾਰ ਕੋਈ ਸੁਣਦੀ ਨਹੀਂ। ਰਾਹਾਂ ਦੇ ਵਿੱਚ ਇਹਨਾਂ ਨੇ ਰੋਕ ਲਾਈ ਗਈ। ਹਾਲਾਂਕਿ ਐਤਕੀ, ਪਿਛਲੀ ਵਾਰ ਤਾਂ ਆਪਾਂ ਨੂੰ ਪਤਾ, ਜਦੋਂ ਸੈਂਟਰ ਸਰਕਾਰ ਨਾਲ ਪਹਿਲਾਂ ਵੀ ਆਪਾਂ ਧਰਨੇ ਲਾਏ ਆ ਕਿਸਾਨ ਭਰਾਵਾਂ ਨੇ, ਉਦੋਂ ਦਾ ਟਰੈਕਟਰ ਵੀ ਸੀ, ਸੋ ਬਹੁਤ ਕੁਝ ਸੀ। ਹੁਣ ਪੈਦਲ ਗਏ ਆ ਯਾਤਰਾ, ਪੈਦਲ ਯਾਤਰਾ ਕਰ ਰਹੇ ਆ ਉਹ। ਤਾਂ ਹੁਣ ਵੀ ਕਹਿੰਦੇ ਹਥਿਆਰ ਆ ਇਹਨਾਂ ਕੋਲੇ, ਹੁਣ ਤਾਂ ਕੁਝ ਵੀ ਨਹੀਂ ਹੈਗਾ ਇਹਨਾਂ ਕੋਲੇ। ਜਦੋਂ ਇਹਨਾਂ ਦਾ ਜੀ ਕਰੋ, ਇਹ ਕੁਝ ਵੀ ਆਪਣੇ ਡਾਂਗਾਂ ਵੀ ਮਾਰ ਸਕਦੇ ਆ, ਕੁਝ ਵੀ ਕਰ ਸਕਦੇ ਆ। ਜਦੋਂ ਸਾਡੀ ਵਾਰੀ ਆ ਗਈ ਤਾਂ ਸਾਡੇ ਤੋਂ ਇਹਦਾ ਮਤਲਬ ਕੁਝ ਵੀ ਨਾ ਹੋਊਗਾ। ਹੁਣ ਇਹਨਾਂ ਨੂੰ ਪਤਾ ਵੀ ਖਾਲੀ ਹੱਥ ਆ, ਨਾ ਇਹਨਾਂ ਕੋਲੇ ਕੋਈ ਹਥਿਆਰ ਆ, ਨਾ ਇਹਨਾਂ ਕੋਲੇ ਕੋਈ ਟਰੈਕਟਰ ਆ ਵੀ ਵਿੱਚ ਮਾਰਨਗੇ, ਤਾਂ ਇਹ ਬੇਖੌਫ ਆ। ਬਾਕੀ ਉਲਟਾ ਉੱਤੋਂ ਆਰਡਰ ਆਉਂਦੇ ਆ, ਫੇਰ ਇਹਨਾਂ ਤੇ ਲਾਠੀ ਚਾਰਜ ਹੁੰਦੀ ਆ, ਓਨਾ ਚਿਰ ਸਿਰਫ ਇਹ ਸਰਕਾਰ ਦਾ ਹੱਥ ਆ। ਚਲੋ ਜੀ, ਅੱਜ ਦੀ ਵੀਡੀਓ ਆਪਣੀ ਕਿਸਾਨਾਂ ਤੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਬਾਈ, ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਭਰਾ ਬਣ ਕੇ ਪਹਿਲਾਂ ਵੀਡੀਓ ਨੂੰ ਸੁਣਿਆ ਕਰੋ ਤੇ ਫਿਰ ਚੈਨਲ ਨੂੰ ਪਹਿਲਾਂ ਚੰਗੀ ਤਰ੍ਹਾਂ ਸੁਣ ਲਿਆ ਕਰੋ ਵੀ ਕੀ ਕਹਿਣੇ ਆ। ਪੰਜਾਬ ਵਾਸਤੇ ਹੁੰਦੀ ਹਰ ਵੀਡੀਓ ਆਪਣੀ, ਪੰਜਾਬ ਦੇ ਮੁੱਦਿਆਂ ਤੇ ਚੈਨਲ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਬਾਈ, ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਧੰਨਵਾਦ ਜੀ।